ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਟਾਈਮ ਹੈਗਾ ਸਵੇਰ ਦੇ ਵੱਜ ਚੁੱਕੇ ਨੇ 6 ਤੇ ਸੂਰਜ ਵਗੈਰਾ ਐਨ ਨਿਕਲਿਆ ਆ। ਆਪਾਂ ਧਾਰਾਂ ਵਗੈਰਾ ਚੋਤੀਆਂ ਤੇ ਅੱਜ ਦਿਨ ਹੈਗਾ ਜੀ, ਦਿਨ ਮੈਂ ਭੁੱਲ ਗਈ, ਮੰਗਲਵਾਰ। ਅੱਜ ਦਿਨ ਹੈਗਾ ਜੀ ਮੰਗਲਵਾਰ। ਤੇ ਤੁਸੀਂ ਦੇਖੋ, ਕਰਦੇ ਹਾਂ ਬਲੌਗ ਦੀ ਸਟਾਰਟਿੰਗ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀਆਂ ਨੇ ਸਾਡੀਆਂ। ਹਾਂਜੀ, ਦੇਖੋ ਦੇਖੋ ਜੀ, ਹਵਾ ਕਿੰਨੀ ਚੱਲ ਰਹੀ ਹੈ ਅੱਜ ਸਵੇਰੇ ਸਵੇਰੇ। ਮੌਸਮ ਬਹੁਤ ਵਧੀਆ ਹੈ, ਠੰਡਾ ਠੰਡਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਕਿੱਦਾਂ ਦਰਖਤ ਹਿੱਲ ਰਹੇ ਨੇ। ਤੇ ਆਪਾਂ ਨਹਾ ਲਏ ਤੇ ਨਹਾ ਧੋ ਕੇ ਚੱਲੇ ਸੀਗੇ ਹੁਣ ਬਾਬਾ ਜੀ ਦੇ ਮੱਥਾ ਟੇਕਣ ਕੁਟੀਆ ਦੇ ਵਿੱਚ। ਤੇ ਮੈਂ ਸੋਚਿਆ ਚਲੋ ਅੱਜ ਤੁਹਾਨੂੰ ਵੀ ਸੈਰ ਕਰਾ ਦਈਏ, ਸਵੇਰ ਦੀ ਮਾਰਨਿੰਗ ਸੈਰ ਕਰਾ ਕੇ ਲੈ ਕੇ ਆਉਣਾ ਤੁਹਾਨੂੰ, ਦਿਖਾਉਂਦੇ ਹਾਂ ਕਿ ਮੈਂ ਸਵੇਰੇ ਸਵੇਰੇ ਕਿੱਥੇ ਜਾਂਦੀ ਹੁੰਦੀ ਹਾਂ ਮੱਥਾ ਟੇਕਣ। ਕਿਉਂਕਿ ਜੀ ਬਾਕੀ ਕੰਮ ਤਾਂ ਹੋ ਹੀ ਜਾਂਦੇ ਨੇ, ਬਾਕੀ ਉਹ ਤਾਂ ਸਾਰੀ ਦਿਹਾੜੀ ਚੱਲੀ ਜਾਂਦੇ ਨੇ, ਠੀਕ ਆ। ਪਰ ਸਵੇਰੇ ਸਵੇਰੇ ਕਹਿੰਦੇ ਪਰਮਾਤਮਾ ਦਾ ਨਾਮ ਲੈਣਾ ਵੀ ਜ਼ਰੂਰੀ ਹੈ। ਦਿਨ ਦੀ ਸ਼ੁਰੂਆਤ ਜੇ ਪਰਮਾਤਮਾ ਦੇ ਨਾਂ ਨਾਲ ਹੋ ਜਾਵੇ ਨਾ, ਦਿਨ ਬਹੁਤ ਬਹੁਤ ਵਧੀਆ ਲੰਘਦਾ। ਤੇ ਆਪਾਂ ਕੰਮ ਕਾਰ ਕਰਾਂਗੇ ਆ ਕੇ। ਹੁਣ ਬੱਚਿਆਂ ਨੂੰ ਵੀ ਛੁੱਟੀਆਂ ਹੋ ਗਈਆਂ, ਸਕੂਲੋਂ ਹੋ ਗਏ ਫ੍ਰੀ। ਕੱਲ੍ਹ ਸਰਕਾਰ ਨੇ ਐਲਾਨ ਕਰਤਾ ਸੀਗਾ ਵੀ 30 ਜੂਨ ਤੱਕ ਛੁੱਟੀਆਂ ਨੇ ਬੱਚਿਆਂ ਨੂੰ। ਵੈਸੇ ਵਧੀਆ ਵੀ ਆ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਇਹ ਛੁੱਟੀਆਂ ਹੋ ਗਈਆਂ। ਅੱਜ ਦੇਖੋ ਹਵਾ ਕਿੰਨੀ ਸੋਹਣੀ ਚੱਲ ਰਹੀ ਹੈ। ਤੇ ਇਹਨਾਂ ਨੇ ਕਿਹੜਾ ਘਰੇ ਟਿਕ ਕੇ ਬੈਠਣਾ, ਮਸਤੀ ਓ ਕਰਨੀ ਹੈ। ਸਾਡੇ ਤਾਂ ਖਾਸ ਕਰਕੇ ਇਹ ਤਾਂ ਬਹਿੰਦੇ ਹੀ ਨਹੀਂਗੇ। ਚਲੋ ਜੀ, ਤੇ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੀ ਹਾਂ ਮੈਂ, ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਤੁਹਾਨੂੰ ਹਵਾ ਵਗੈਰਾ ਕਿਵੇਂ ਚੱਲ ਰਹੀ ਹੈ। ਬਣੇ ਰਹੋ ਵੀਡੀਓ ਦੇ ਨਾਲ ਤੇ ਫੁੱਲ ਵਾਚ ਕਰਿਓ। ਦੇਖੋ ਸਵੇਰ ਦਾ ਵਿਊ।
ਬਹੁਤ ਵਧੀਆ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਦਰਖਤ ਦੇਖੋ ਕਿੱਦਾਂ ਹਿੱਲ ਰਹੇ ਨੇ। ਜਸਕਰਨ ਮੈਨੂੰ ਕਹਿਣਾ ਸੀ, ਕਹਿੰਦਾ ਮੰਮੀ ਮੈਨੂੰ ਨਾਲ ਲੈ ਚੱਲੀ, ਪਤਾ ਨਹੀਂ ਕਿੱਥੇ ਚਲੇ ਗਿਆ। ਬਸ ਕੋਈ ਜ਼ਿਆਦਾ ਦੂਰ ਨਹੀਂ ਗਿਆ, ਸਾਹਮਣੇ ਹੀ ਆ ਆਪਣੇ ਗੇਟ ਦੇ ਘਰਾਂ ਮੂਹਰੇ। ਹੁਣ ਮੈਨੂੰ ਜਸਕਰਨ ਲੱਭਣਾ ਪੈਣਾ ਕਿੱਥੇ ਪਹਿਲਾਂ। ਆਹ ਦੇਖੋ ਗਹਾਰਾ ਬੀਬੀ ਨੇ ਲਾਇਆ ਹੋਇਆ ਤੇ ਅੰਬ ਲੱਗੇ ਹੋਏ ਆ ਇੱਧਰ ਬੇਲਾਂ। ਮੈਂ ਦਿਖਾਉਂਦੀ ਹਾਂ, ਲੈ ਕੇ ਆਉਂਦੀ ਹਾਂ ਜਸਕਰਨ ਨੂੰ ਲੱਭ ਕੇ। ਲਓ ਜੀ, ਜਸਕਰਨ ਵੀ ਆ ਗਿਆ ਆਪਣੇ ਨਾਲ।
Hello guys.
ਹਵਾ ਚੱਲ ਰਹੀ ਹੈ। ਅੱਛਾ, ਇਹ ਮੁੱਲ ਲਈ ਹੈ? ਹੈਂ? ਮੁੱਲ ਲਈ ਹੈ?
ਪੈਸਿਆਂ ਦੀ ਖਰੀਦੀ ਵੀ 10 ਸੀ।
ਲਓ ਜੀ, ਪਹੁੰਚ ਗਿਆ। ਕੋਈ ਖਾਸ ਦੂਰ ਨਹੀਂ ਗਿਆ। ਤੁਸੀਂ ਵੀ ਕਰੋ ਜੀ ਬਾਬਾ ਜੀ ਦੇ ਦਰਸ਼ਨ। ਵਾਹਿਗੁਰੂ। ਇਹਦਾ ਗੇਟ ਉਹ ਆ। ਹਟ ਜਾ, ਹਟ ਜਾ। ਤੇ ਬਸ ਜੀ, ਹੁਣ ਥੋੜਾ ਚਿਰ ਤੱਕ ਮੇਲਾ ਵੀ ਆਉਣੇ ਵਾਲਾ, ਤੁਹਾਨੂੰ ਮੇਲਾ ਵੀ ਦਿਖਾਵਾਂਗੇ। ਵੱਧ ਤੋਂ ਵੱਧ ਜੁੜੋ ਤੇ ਸਬਸਕ੍ਰਾਈਬ ਕਰੋ ਚੈਨਲ ਦੇ ਨਾਲ, ਤੁਹਾਨੂੰ ਮੇਲਾ ਦਿਖਾਵਾਂਗੇ। ਸਾਡੇ ਪਿੰਡ ਵਿੱਚ ਛਿੰਝ ਮੇਲਾ ਲੱਗਦਾ ਜੀ ਬਹੁਤ ਭਾਰੀ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਸ ਹਨਾ, ਪਹਿਲਾਂ ਪਹਿਲਾਂ ਲੜੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ। ਕਦ?
ਹੈ ਭਈਏ ਵੀ ਤੋੜ ਕੇ ਲੈ ਗਏ। ਆ ਕੀ ਹੋ ਗਿਆ? ਦੇਖੀ ਮਿਸ।
ਕੀ?
ਬੇਸਣ।
ਟੁੱਟ ਗਏ।
ਬੇਸਣ ਵੀ ਵਿੱਚ ਦੂਜੇ ਲੱਡੂ ਵੀ ਨੇ।
ਫੁੱਟ ਗਏ, ਉਹ ਢੱਕਣ ਸਮਾਰ ਕੇ ਲਾ ਦੇ, ਕੀੜੀਆਂ ਚੜ ਜਾਣਗੀਆਂ। ਨਹੀਂ, ਭੋਗ ਪਹਿਲਾਂ ਹੋਊਗਾ। ਆ ਦੇਖੀ ਕਿੱਦਾਂ।
ਭੋਗ ਬੜੇ ਦਿਨ ਤੋਂ ਰੱਖ ਭੋਗ ਲਗਾ ਕੇ ਨੀ ਮੰਮਾ।
ਫਿਰ ਬਸ ਟਾਲਾਂ ਵੀ ਡਿੱਗ ਰਹੀਆਂ ਨੇ ਬੱਚੇ
ਬਹਿ ਹੈ
ਹੈਂ, ਕਿਉਂਕਿ ਟਾਲਾਂ ਡਿੱਗ ਰਹੀਆਂ ਨੇ ਵਿੱਚ ਇਹ ਪੌੜੀਆਂ ਤੋਂ ਆਉਣ ਲੱਗਿਆ ਹੋਇਆ।
ਹਾਂ।
ਮੈਂ ਕਿਹਾ ਹਾਂ, ਮੈਂ ਕਿਹਾ ਪੈਰਾਂ 'ਚ ਵੱਜਣਗੇ ਬਾਅਦ ਚੋਂ, ਕਿਹੜਾ ਝੂਰ ਭੂਰ ਜਿਹੀ ਹੋ ਜਾਂਦੀ ਹੈ।
ਕੌਣ ਆ ਮੁੰਡਾ? ਹਾਂ, ਉਹ ਜਦ ਐਕਸਰਸਾਈਜ਼ ਕਰਨ ਵਾਲੇ ਬੱਚੇ।
ਤਾਂ ਹੀ ਤਾਂ ਮੈਂ ਕਹਿ ਰਿਹਾ ਉਹਨੂੰ ਕਹਿ ਕੇ ਆਇਆ।
ਫਿਰ ਕਿਹਾ ਉਹਨੂੰ? ਜਵਾਕ ਹਿੰਮਤਾਂ ਵਾਲੀਆਂ ਕਰਦੇ ਨੇ ਜਵਾਕ।
ਮੈਂ ਕਿਹਾ ਪੈਰਾਂ 'ਚ ਵੱਜਣਗੇ ਉੱਥੇ।
ਹਾਂ, ਉਹ ਜਦੋਂ ਭੱਜਦੀਆਂ ਨੇ ਆਥਣੇ ਕੁੜੀਆਂ।
ਪੌੜੀਆਂ 'ਚ ਵੀ ਤੁਰੀ ਜਾਂਦੀ, ਥੱਲੇ ਵੀ ਡਿੱਗੀ ਜਾਂਦੀ ਆ। ਫਿਰ ਉਹਨਾਂ ਪੈਰਾਂ ਹੀ ਵੱਜਣੀਆਂ ਨੇ। ਕਈ ਵਾਰ ਨੰਗੇ ਪੈਰਾਂ 'ਚ ਭੱਜਣ ਲੱਗ ਜਾਂਦੀਆਂ ਨੇ।
ਬਹਿ ਜਾ ਤੂੰ। ਬਾਹਰ ਹਵਾ ਚੱਲਦੀ ਕਰਕੇ ਨਾ ਅੰਦਰ ਉਹ ਹੋਇਆ।
ਗਮੈਸ਼।
ਹਾਂ, ਗਰਮੈਸ਼ ਜਿਹੀ ਹੋਈ ਆ।
ਕਹਿੰਦਾ ਉੱਥੇ ਲੈ ਕੇ ਜਾਣੀਆਂ ਨੇ।
ਕਿੱਥੇ?
ਮੈਂ ਕਿਹਾ ਕਿੱਥੇ? ਫਿਰ ਬੋਲਿਆ ਨਹੀਂ ਗਾ।
ਜਾਣ ਕੇ ਕਰਦੇ ਆ।
ਉੱਥੇ ਕਹਿੰਦਾ, ਉੱਥੇ ਕਿੱਥੇ ਬੈਟ ਬਾਲ ਨਹੀਂ ਖੇਲਦੇ। ਕਹਿੰਦਾ ਉੱਥੇ ਲੈ ਕੇ ਜਾਣੀਆਂ ਨੇ। ਬੋਲਿਆ ਹੀ ਨਹੀਂ ਗਾ। ਮੈਂ ਕਿਹਾ ਕਿੱਥੇ ਲੈ ਕੇ ਜਾਣਾ? ਕਹਿੰਦਾ ਉੱਥੇ। ਫਿਰ ਮੈਂ ਕਿਹਾ ਉੱਥੇ ਉਹਨਾਂ ਕੋਲ ਉਹਨਾਂ ਨੇ ਕੀ ਕਰਨੀ, ਕੀ ਕਰਨੀਆਂ ਨੇ? ਮੈਂ ਕਿਹਾ, ਫਿਰ ਬੋਲਿਆ ਨਹੀਂ ਗਾ, ਚੁੱਪ ਕਰਕੇ ਬਹਿ ਗਿਆ। ਉਹੀ ਬਸ ਕਈ ਵਾਰ ਕੰਮ ਆ ਜਾਂਦੀਆਂ ਨੇ, ਤੋੜਨ ਲੱਗਿਆ ਹੋਇਆ ਹੈਨਾ ਹਨਾ। ਕਈ ਵਾਰ ਲੋੜ ਪੈ ਜਾਂਦੀ ਆ ਬਾਬੇ ਦੇ, ਫਿਰ ਕੰਮ ਹੀ ਨਹੀਂ ਆ ਜਾਣਗੀਆਂ, ਤੂੰ ਹੀ ਬਸ ਤੋੜ ਲੱਗ ਗਿਆ ਇੱਥੇ।
ਹੂੰ। ਹਾਂ।
ਅੰਦਰ ਆਪਣੇ ਹੋ ਗਿਆ ਸਾਫ਼ ਤੇ ਆਪਣੇ ਕਰਤਾ, ਅੰਦਰੋਂ ਝਾੜੂ ਲਾਤਾ, ਹੁਣ ਲਾਵਾਂਗੇ ਬਾਹਰ ਜੀ। ਹਵਾ ਚੱਲ ਰਹੀ ਹੈ, ਦੇਖਦੇ ਕਿੱਧਰ ਨੂੰ ਲੱਗ ਰਹੀ। ਹਾਂਜੀ, ਆਪਾਂ ਨੇ ਅੰਦਰ ਕੁਟੀਆ ਦੇ ਵਿੱਚ ਝਾੜੂ ਲਾਤਾ ਤੇ ਬੁਰਸ਼ ਨਾਲੇ ਸੁੰਬਰਦੇ ਹੁੰਦੇ ਹਾਂ ਅੰਦਰੋਂ ਜੀ ਬਸ, ਤੇ ਬਾਕੀ ਕੱਪੜਾ ਫੇਰ ਦਿੰਦੇ ਹੁੰਦੇ ਹਾਂ ਜੋਤ ਵਗੈਰਾ ਤੇ ਜੋ ਉੱਥੇ ਆਲੇ ਦੁਆਲੇ ਸਮਾਨ ਪਿਆ ਉਹ 'ਤੇ ਸਾਫ਼ ਕਰਕੇ ਉਦੋਂ ਬਾਅਦ ਜੀ ਮੈਂ ਲੱਗੂਗੀ ਹੁਣ ਬਾਹਰ ਵਿਹੜੇ ਦੇ ਵਿੱਚ ਝਾੜੂ ਲਾਉਣ। ਤੇ ਵਿਹੜੇ ਵਿੱਚ ਵੀ ਹਵਾ ਚੱਲ ਰਹੀ ਸੀ ਅੱਜ, ਪੱਤਾ ਪਤਾ ਨਹੀਂ ਮਿੱਟੀ ਦੇਖਦੇ ਹਾਂ ਕਿੱਧਰ ਨੂੰ ਜਾਊਗੀ, ਉੱਧਰਲੇ ਪਾਸੇ ਨੂੰ ਹੀ ਸੁੰਬਰ ਦਾਂਗੇ ਜਿੱਧਰ ਨੂੰ ਅੱਜ ਜਾਊਗਾ ਕਰਦਾ। ਤੇ ਜੀ ਇਹ ਹੈਗੇ ਨੇ ਸਾਡੇ ਧੰਨ ਧੰਨ ਬਾਬਾ ਸੁੰਦਰ ਦਾਸ ਜੀ, ਜਿਨ੍ਹਾਂ ਦਾ ਸਥਾਨ ਸਾਡੇ ਪਿੰਡ ਵਾਲੇ ਗੁਰਦੁਆਰੇ ਦੇ ਵਿੱਚ ਬਣਿਆ ਹੋਇਆ ਏ। ਤੇ ਇੱਥੇ ਜੀ ਇਹ ਸਟੇਡੀਅਮ ਆ ਇਹਨਾਂ ਦੇ ਨਾਂ 'ਤੇ ਬਣਿਆ ਹੋਇਆ, ਧੰਨ ਧੰਨ ਬਾਬਾ ਸੁੰਦਰ ਦਾਸ ਜੀ ਦੇ ਨਾਂ 'ਤੇ। ਤੇ ਫਿਰ ਇੱਥੇ ਵੀ ਇਹਨਾਂ ਨੇ ਕੁਟੀਆ ਵੀ ਬਣਾਤੀ ਸੀਗੀ ਤੇ ਉਰੇ ਵੀ ਮਹਾਰਾਜ ਸੰਤ ਬਾਬਾ ਸੁੰਦਰ ਦਾਸ ਜੀ ਦੀ ਇਹ ਮੂਰਤੀ ਰੱਖੀ ਹੋਈ ਆ, ਜਿਨ੍ਹਾਂ ਨੂੰ ਲੋਕ ਮੱਥਾ ਟੇਕਦੇ ਨੇ। ਤੇ ਇੱਕ ਪਿੰਡ ਹੈ, ਪਿੰਡ ਵੀ ਜਾਂਦੇ ਹੁੰਦੇ ਹਾਂ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਆ ਉਹ। ਤੇ ਉੱਥੇ ਮੈਨੂੰ ਸਵੇਰੇ ਮਤਲਬ ਟਾਈਮ ਘੱਟੇ ਲੱਗਦਾ ਜਾਣ ਦਾ, ਕਿਉਂਕਿ ਜੀ ਇਹ ਆਪਣੇ ਨੇੜੇ ਆ, ਆਪਾਂ ਇੱਥੇ ਰੋਜ਼ ਚਲੇ ਜਾਂਦੇ ਹਾਂ। ਉੱਥੇ ਮਤਲਬ ਜਾਈਦਾ ਏ ਜਿੱਦਣ ਮਤਲਬ ਟਾਈਮ ਕੱਢ ਕੇ ਜਾ ਆਈਦਾ ਹੁੰਦਾ ਕਦੇ ਕਦੇ। ਤੇ ਪਰ ਇੱਥੇ ਜੀ ਆਪਾਂ ਨਿੱਤ ਆਉਂਦੇ ਹਾਂ। ਤੇ ਇਹਨਾਂ ਬਾਬਾ ਸੁੰਦਰ ਦਾਸ ਜੀ ਦਾ ਮੇਲਾ ਵੀ ਆਉਂਦਾ ਏ, ਜੋ ਕਿ ਬਹੁਤ ਭਾਰੀ ਮੇਲਾ ਲੱਗਦਾ ਸਾਡੇ ਪਿੰਡ ਵਿੱਚ। ਛਿੰਝ ਮੇਲਾ ਬਹੁਤ ਜ਼ਿਆਦਾ ਬੜਾ ਮਤਲਬ ਰੁਸਤਮ ਹਿੰਦ ਦੇ ਘੋਲ ਹੁੰਦੇ ਨੇ ਇੱਥੇ, ਦੂਰੋਂ ਦੂਰੋਂ ਭਲਵਾਨ ਆਉਂਦੇ ਨੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਸ ਥੋੜ੍ਹਾ ਚਿਰ ਤੱਕ ਆਉਣੇ ਵਾਲਾ ਉਹ ਵੀ ਮੇਲਾ, ਸ਼ਾਇਦ ਅਗਸਤ ਸਤੰਬਰ ਇੱਥੇ ਕੁ ਤੱਕ ਹੋਊਗਾ, ਇਹਨਾਂ ਮਹੀਨਿਆਂ ਦੇ ਵਿੱਚ ਹੀ ਆਉਂਦਾ ਹੁੰਦਾ ਮੇਲਾ। 3 ਦਿਨ ਮੇਲਾ ਫੁੱਲ ਭਰਦਾ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ ਵਧੀਆ ਵਧੀਆ ਬਲੌਗ ਬਣਾ ਕੇ। ਤੇ ਜੀ ਇਹ ਬਾਬਾ ਜੀ ਨੇ, ਮੈਂ ਨਾ ਜਦੋਂ ਦੀ ਇਹਨਾਂ ਨਾਲ ਜੁੜੀ ਹਾਂ ਤੇ ਮੈਂ ਇਹਨਾਂ ਤੋਂ ਜੋ ਕੁਛ ਮੰਗਿਆ ਸਭ ਕੁਛ ਪਾਇਆ ਏ। ਇੱਥੇ ਮੈਂ ਸੇਵਾ ਕਰਕੇ ਬਹੁਤ ਜ਼ਿਆਦਾ ਕੁਛ ਪਾ ਲਿਆ ਜੋ ਮੇਰੀ ਜ਼ਿੰਦਗੀ ਵਿੱਚ ਨਹੀਂ ਸੀਗਾ ਤੇ ਮੈਂ ਉਹ ਵੀ ਪਾਇਆ ਹੈ। ਮੈਨੂੰ ਇਹਨਾਂ ਬਾਬਾ ਸੁੰਦਰ ਦਾਸ ਜੀ ਦੇ ਉੱਤੇ ਆਪਣੇ ਨਾਲੋਂ ਵੀ, ਆਪਦਿਆਂ ਨਾਲੋਂ ਵੀ, ਸਾਰਿਆਂ ਨਾਲੋਂ ਵੱਧ ਵਿਸ਼ਵਾਸ ਆ, ਕਿਉਂਕਿ ਜੋ ਵੀ ਮੈਂ ਇਹਨਾਂ ਤੋਂ ਮੰਗਦੀ ਹਾਂ ਮੈਨੂੰ ਮਿਲਦਾ ਏ। ਅੱਜ ਤੱਕ ਮੈਂ ਇਹਨਾਂ ਦੇ ਦਰ ਤੋਂ ਕਦੇ ਵੀ ਖਾਲੀ ਨਹੀਂ ਗਈ। ਮਤਲਬ ਜਦੋਂ ਦੀ ਮੈਂ ਵਿਆਹ ਕੇ ਆਈ ਹਾਂ ਇੱਥੇ ਆਪਦੇ ਸਹੁਰੇ ਪਿੰਡ, ਅਤੇ ਉਦੋਂ ਦੀ ਹੀ ਇਹਨਾਂ ਦੀ ਸੇਵਾ ਕਰ ਰਹੀ ਹਾਂ। ਅਤੇ ਕਹਿੰਦੇ ਪਰਮਾਤਮਾ ਨੇ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ ਇਹਨਾਂ ਦੀ ਕਰਨ ਦਾ, ਅਤੇ ਆਪਾਂ ਕਰ ਰਹੇ ਹਾਂ। ਜਿਸ ਦਿਨ ਜੀ ਮੇਰੇ ਤੋਂ ਨਹੀਂ ਜਾ ਹੁੰਦਾ, ਉਸ ਦਿਨ ਮੈਨੂੰ ਇੰਨਾ ਮੇਰੇ ਸਰੀਰ ਨੂੰ ਹੁੰਦਾ ਤੋੜ ਜਿਹੀ ਲੱਗਦੀ ਹੈ ਇੱਕ ਤਰ੍ਹਾਂ ਦੀ, ਹੈ ਨਾ, ਜਿਸ ਤਰ੍ਹਾਂ ਕਹਿ ਲਓ ਵੀ ਨਸ਼ੇ ਵਾਲੇ ਨੂੰ ਤੋੜ ਲੱਗਦੀ ਆ, ਅਤੇ ਮੈਨੂੰ ਵੀ ਇੱਦਾਂ ਹੀ ਹੋ ਜਾਂਦਾ ਵੀ ਮੈਂ ਅੱਜ ਕਿਉਂ ਨਹੀਂ ਗਈ ਹੈਗੀ, ਵੀ ਮੇਰੇ ਤੋਂ ਕਾਹਤੇ ਨਹੀਂ ਜਾ ਹੋਇਆ। ਜੀ ਮੇਰਾ ਬਹੁਤ ਇਹਨਾਂ ਦੇ ਵਿੱਚ ਬਹੁਤ ਧਿਆਨ ਰਹਿੰਦਾ ਏ ਵੀ ਮੈਂ ਜਾਣਾ ਹੀ ਜਾਣਾ। ਜੇ ਮੈਂ ਕਿਤੇ ਰਿਸ਼ਤੇਦਾਰੀ 'ਚ ਵੀ ਚਲੇ ਜਾਵਾਂ, ਵੈਸੇ ਤਾਂ ਮੈਂ ਜਾਂਦੀ ਹੈ ਨਹੀਂ ਕਿਤੇ, ਜੇ ਬਾਈ ਚਾਂਸ ਚਲੇ ਵੀ ਜਾਵਾਂ, ਰਹਿ ਵੀ ਪਵਾਂ, ਫਿਰ ਵੀ ਉਸ ਟਾਈਮ ਮੇਰਾ ਧਿਆਨ ਬਾਬਾ ਸੁੰਦਰ ਦਾਸ ਜੀ ਦੇ ਵਿੱਚ ਹੁੰਦਾ ਕਿ ਅੱਜ ਮੇਰੇ ਤੋਂ ਕੁਟੀਆ ਦੇ ਵਿੱਚ ਝਾੜੂ ਲਗਾਉਣ ਨਹੀਂ ਜਾ ਹੋਇਆ ਹੈਗਾ। ਕਹਿੰਦੇ ਹੁੰਦੇ ਆ ਵੀ ਹੈ ਨਾ, ਭਗਤੀ ਇੰਨੀ ਕੁ ਕਰ ਲਓ ਹੈ ਨਾ, ਵੀ ਕਿਸੇ ਗੁਰੂ ਨੂੰ ਇੰਨਾ ਕੁ ਮੰਨੋ ਕਿ ਤੁਹਾਨੂੰ ਜਿਸ ਤਰ੍ਹਾਂ ਹੈ ਨਾ ਇੱਕ ਮਤਲਬ ਅਮਲੀ ਨੂੰ ਨਸ਼ੇ ਦੀ ਤੋੜ ਲੱਗਦੀ ਹੈ, ਤੁਹਾਨੂੰ ਵੀ ਹੈ ਨਾ ਭਗਤੀ ਦੀ ਇੰਨਾ ਹੀ ਤੋੜ ਲੱਗੇ, ਹੈ ਨਾ। ਅਤੇ ਮੈਂ ਵੀ ਇਸੇ ਤਰ੍ਹਾਂ ਹੀ ਕਰਿਆ ਹੋਇਆ ਆਪਣੇ ਸਰੀਰ ਨੂੰ। ਅਤੇ ਜਦੋਂ ਵੀ ਮੇਰੇ ਕੋਲ ਮਤਲਬ ਕਈ ਵਾਰ ਪਾਠ ਨਹੀਂ ਹੁੰਦਾ ਹੈਗਾ ਜਾਂ ਮੇਰੇ ਤੋਂ ਇੱਥੇ ਜਾ ਕੇ ਸੇਵਾ ਨਹੀਂ ਹੁੰਦੀ ਹੈਗੀ, ਮੈਨੂੰ ਬਹੁਤ ਜ਼ਿਆਦਾ ਆਪਣੇ ਸਰੀਰ ਨੂੰ ਹੁੰਦਾ ਹੈ ਵੀ ਅੱਜ ਮੈਂ ਕਿਉਂ ਨਹੀਂ ਕੀਤਾ ਹੈਗਾ, ਕਿਉਂ ਨਹੀਂ ਮੇਰੇ ਤੋਂ ਹੋਇਆ ਹੈਗਾ। ਅਤੇ ਮੈਨੂੰ ਵੀ ਬਹੁਤ ਖਿੱਚ ਪੈਂਦੀ ਹੈ ਜੀ ਇੱਥੇ ਜਾਣ ਦੀ। ਅਤੇ ਇਹਨਾਂ ਦੇ ਦਰ ਤੋਂ ਜੀ ਮੈਨੂੰ ਬਹੁਤ ਕੁਛ ਮਿਲਿਆ ਵੀ ਆ। ਅਤੇ ਜੇ ਅੱਜ ਵੀ ਮੈਂ ਇਹਨਾਂ ਤੋਂ ਕੁਛ ਮੰਗਾਂ, ਮੈਨੂੰ ਜ਼ਰੂਰ ਮਿਲੂਗਾ, ਇਹ ਨਹੀਂ ਗਾ ਵੀ ਨਹੀਂ ਮਿਲਣਾ ਹੈਗਾ। ਅਤੇ ਮੇਰਾ ਯਕੀਨ ਹੀ ਬਹੁਤ ਆ ਇਹਨਾਂ ਦੇ ਉੱਤੇ। ਅਤੇ ਹਾਂਜੀ, ਇਹਨਾਂ ਦੇ ਦਰ ਤੋਂ ਹੀ ਜੀ ਮੈਨੂੰ ਇਹ ਦੋਏ ਹੈ ਨਾ, ਜਿਹੜੇ ਤੁਸੀਂ ਦੇਖਦੇ ਹੋ ਵੀਡੀਓ ਦੇ ਵਿੱਚ ਦੋਏ ਬੇਟੇ ਮੇਰੇ, ਇਹਨਾਂ ਦੇ ਦਰ ਤੋਂ ਹੀ ਪ੍ਰਾਪਤ ਹੋਏ ਨੇ। ਇੱਥੇ ਹੀ ਮੈਂ ਸੇਵਾ ਕਰਦੀ ਹੁੰਦੀ ਸੀਗੀ, ਇੱਥੋਂ ਹੀ ਮਿਲੇ ਨੇ ਜੀ। ਅਸੀਂ ਵੀ ਬਹੁਤ ਸਾਲ ਭਟਕੇ ਹਾਂ, ਬਹੁਤ ਦੂਰ ਦੂਰ, ਤੁਸੀਂ ਮੰਨਣਾ ਨਹੀਂ ਜੀ, ਅਸੀਂ 4 ਸਾਲ ਭਟਕਦੇ ਰਹੇ ਹਾਂ। ਮੇਰੀ ਮੈਰਿਜ ਤੋਂ ਬਾਅਦ ਪਤਾ ਨਹੀਂ ਕਿੱਥੇ ਕਿੱਥੇ ਗਏ ਹਾਂ ਅਸੀਂ, ਅਤੇ ਬਹੁਤ ਜਗ੍ਹਾ ਪੂਜ ਕੇ ਮੰਨ ਕੇ ਸਭ ਕੁਛ ਦੇਖ ਲਿਆ, ਪਰ ਸਾਨੂੰ ਹਾਰ ਕੇ ਨਾ ਆਪਦੇ ਪਿੰਡ ਵਿੱਚ ਇੱਥੋਂ ਹੀ ਮਿਲਿਆ ਜੋ ਕੁਛ ਵੀ ਮਿਲਿਆ। ਫਿਰ ਮੈਂ ਨਾ ਸਾਰੇ ਕਿਤੇ ਜਾਣਾ ਛੱਡਤਾ, ਹੁਣ ਮੈਂ ਜਾਂਦੀ ਨਹੀਂ ਗੀ ਕਿਤੇ ਵੀ। ਅਤੇ ਬਸ ਇੱਥੇ ਬਾਬਾ ਸੁੰਦਰ ਦਾਸ ਜੀ ਦੇ ਦਰ 'ਤੇ ਆਈਦਾ, ਇਹਨਾਂ ਤੋਂ ਹੀ ਮੰਗੀਦਾ ਅਤੇ ਸਭ ਕੁਛ ਮਿਲਦਾ ਇੱਥੇ। 2016 ਦੇ ਵਿੱਚ ਵੀ ਸਾਡੇ 'ਤੇ ਬਹੁਤ ਕਸ਼ਟ ਆਇਆ ਸੀ, ਮੈਨੂੰ ਪਤਾ ਸੀ ਕਿੱਦਾਂ ਝੱਲਿਆ ਉਹ, ਕਿੰਨੇ ਸਾਲ ਮੈਂ ਤੜਫਦੇ ਰਹੇ ਹਾਂ ਅਸੀਂ। ਅਤੇ ਬਸ ਜੀ ਇਹਨਾਂ ਦੀ ਸੇਵਾ ਕਰਨ ਕਰਕੇ ਹੀ ਉਹ ਵੀ ਅਸੀਂ ਖੁਸ਼ੀ ਖੁਸ਼ੀ ਚਲੋ ਹੈ ਨਾ ਐਨ ਕੱਟ ਲਿਆ ਉਹ ਸਮਾਂ ਵੀ। ਪਰ ਉਹ ਜਦੋਂ ਸਮਾਂ ਯਾਦ ਕਰਦੇ ਹਾਂ, ਬਹੁਤ ਤਕਲੀਫ ਜਿਹੀ ਹੁੰਦੀ ਹੈ ਕਿ ਉਹ ਸਮਾਂ ਵੀ ਆਇਆ ਸੀਗਾ। ਚਲੋ ਜੀ ਹੈ ਨਾ, ਬਾਕੀ ਜੋ ਹੈ ਨਾ ਕਰਮਾਂ 'ਚ ਲਿਖਿਆ ਹੁੰਦਾ, ਉਹ ਤਾਂ ਮਿਲਣਾ ਹੀ ਮਿਲਣਾ ਹੁੰਦਾ ਜੀ। ਦੁੱਖ ਸੁੱਖ ਤਾਂ ਇਹ ਜ਼ਿੰਦਗੀ ਦੇ ਦੋ ਪਹਿਲੂ ਨੇ ਕਹਿੰਦੇ ਹੁੰਦੇ ਆ, ਅਤੇ ਇਹ ਤਾਂ ਹੰਢਾਉਣੇ ਹੀ ਪੈਂਦੇ ਨੇ ਅਤੇ ਆਪਾਂ ਨੇ ਵੀ ਹੰਢਾਏ ਨੇ। ਪਰ ਜੀ ਇਹਨਾਂ ਦੇ ਦਰ 'ਤੇ ਆਉਣ ਨਾਲ ਮੈਨੂੰ ਇੱਕ ਤਰ੍ਹਾਂ ਦੀ ਹੈ ਨਾ ਸਰੀਰਕ ਮੰਨ ਲਓ ਸ਼ਕਤੀ ਜਿਹੀ ਉਹ ਮਿਲਦੀ ਹੈ ਹੈ ਨਾ। ਮੈਨੂੰ ਤਾਂ ਬਹੁਤ ਕੁਛ ਮਿਲਿਆ ਜੀ ਇੱਥੋਂ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ।